ਵਿਭਾਗ ਸ਼੍ਰੀ ਕੁਮਾਰ ਰਾਹੁਲ ਜੀ ਨੂੰ ਕਿ ਉਹ ਅੱਜ ਦੇ ਮੁੱਖ ਮਹਿਮਾਨ ਜੀ ਨੂੰ ਜੀ ਆਇਆਂ ਕਹਿਣ। ਮਾਨਯੋਗ ਪ੍ਰਮੁੱਖ ਸਕੱਤਰ, ਸਿਹਤ ਤੇ ਪਰਿਵਾਰ ਭਲਾਈ ਵਿਭਾਗ, ਸ਼੍ਰੀ ਕੁਮਾਰ ਰਾਹੁਲ ਜੀ।
ਮਾਨਯੋਗ ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਜੀ, ਰਮਨ ਬਹਿਲ ਜੀ ਪੀਐਚਐਸਸੀ ਦੇ ਚੇਅਰਮੈਨ, ਐਮਡੀ ਪੀਐਚਐਸਸੀ ਅਨੁਰਾਗ ਕੁੰਡੂ ਜੀ ਤੇ ਮੇਰੇ ਸਾਰੇ ਸਾਥੀ ਡਾਕਟਰ ਤੇ ਪ੍ਰੈਸ ਦੇ ਫਰੈਂਡਸ, ਮੈਂ ਅੱਜ ਮੰਤਰੀ ਜੀ ਵੱਲੋਂ 46 ਨਵੇਂ ਐਂਬੂਲੈਂਸ ਦਾ ਸਮਰਪਣ ਹੋ ਰਿਹਾ ਹੈ ਪੰਜਾਬ ਦੇ ਲੋਕਾਂ ਲਈ। ਮੈਂ ਮੰਤਰੀ ਜੀ ਦਾ ਧੰਨਵਾਦ ਕਰਦਾ ਹਾਂ ਤੇ ਮੈਂ ਆਸ ਕਰਦਾ ਹਾਂ ਮੰਤਰੀ ਜੀ ਦੇ ਰਹਿਨੁਮਾਈ ਹੇਠ ਪੰਜਾਬ ਦੇ ਹੈਲਥ ਸਿਸਟਮ ਔਰ ਵਧੀਆ ਢੰਗ ਨਾਲ ਕੰਮ ਕਰੇਗਾ।
ਬਹੁਤ ਬਹੁਤ ਧੰਨਵਾਦ ਸਰ। ਹੁਣ ਮੈਂ ਬੇਨਤੀ ਕਰਾਂਗਾ ਜ਼ੈਨ ਪਲੱਸ ਕੰਪਨੀ ਦੇ ਸੀਈਓ ਸ਼੍ਰੀ ਨਰੇਸ਼ ਜੈਨ ਜੀ ਨੂੰ ਕਿ ਉਹ ਅੱਜ ਦੇ ਇਸ ਸਮਾਗਮ ਦੇ ਮੁੱਖ ਮਹਿਮਾਨ ਮਾਨਯੋਗ ਕੈਬਨਿਟ ਮੰਤਰੀ ਡਾਕਟਰ ਬਲਬੀਰ ਸਿੰਘ ਜੀ ਨੂੰ ਸੋਵੀਨਾਰ ਭੇਟ ਕਰਨ ਦੀ ਰਸਮ ਅਦਾ ਕਰਨ। ਸ਼੍ਰੀ ਨਰੇਸ਼ ਜੈਨ ਜੀ। ਇਹਨਾਂ ਤੋਂ ਬਾਅਦ ਮਾਨਯੋਗ ਚੇਅਰਮੈਨ ਪੀਐਚਐਸਸੀ ਸ਼੍ਰੀ ਰਮਨ ਬਹਿਲ ਜੀ ਨੂੰ ਯਾਦਗਾਰੀ ਚਿੰਨ੍ਹ। ਇਹਨਾਂ ਤੋਂ ਬਾਅਦ ਪ੍ਰਮੁੱਖ ਸਕੱਤਰ, ਸਿਹਤ ਤੇ ਪਰਿਵਾਰ ਭਲਾਈ ਵਿਭਾਗ ਸ਼੍ਰੀ ਕੁਮਾਰ ਰਾਹੁਲ ਜੀ ਨੂੰ। ਇਹਨਾਂ ਤੋਂ ਬਾਅਦ ਸ਼੍ਰੀ ਅਨੁਰਾਗ ਕੁੰਡੂ ਜੀ ਨੂੰ। ਇਹਨਾਂ ਤੋਂ ਬਾਅਦ ਹੁਣ ਜ਼ੈਨ ਪਲੱਸ ਦੇ ਸੀਈਓ ਸ਼੍ਰੀ ਨਰੇਸ਼ ਜੈਨ ਜੀ ਨੂੰ ਯਾਦਗਾਰੀ ਚਿੰਨ੍ਹ ਭੇਂਟ ਕਰਨਗੇ ਮਾਨਯੋਗ ਕੈਬਨਿਟ ਮੰਤਰੀ ਜੀ। ਹੁਣ ਮੈਂ ਬੇਨਤੀ ਕਰਾਂਗਾ ਸ਼੍ਰੀ ਅਮਿਤ ਤਲਵਾਰ ਜੀ ਨੂੰ ਯਾਦਗਾਰੀ ਚਿੰਨ੍ਹ ਭੇਂਟ ਕੀਤੇ ਜਾਵੇ। ਬਹੁਤ ਬਹੁਤ ਧੰਨਵਾਦ ਸਰ। ਹੁਣ ਮੈਂ ਬੇਨਤੀ ਕਰਾਂਗਾ ਮਾਨਯੋਗ ਕੈਬਨਿਟ ਮੰਤਰੀ ਡਾਕਟਰ ਬਲਬੀਰ ਸਿੰਘ ਜੀ ਨੂੰ ਕਿ ਉਹ ਐਂਬੂਲੈਂਸਾਂ ਨੂੰ ਝੰਡੀ ਦਿਖਾਉਣ ਦੀ ਰਸਮ ਅਦਾ ਕਰਨ। ਹੁਣ ਮਾਨਯੋਗ ਕੈਬਨਿਟ ਮੰਤਰੀ ਜੀ ਆਪ ਜੀ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ, ਡਾਕਟਰ ਬਲਬੀਰ ਸਿੰਘ ਜੀ।
ਮਾਨਯੋਗ ਮੁੱਖ ਮੰਤਰੀ Bhagwant mann ਜੀ ਵੱਲੋਂ ਪੰਜਾਬ ਦੇ ਲੋਕਾਂ ਵਾਸਤੇ ਸਿਹਤ ਕ੍ਰਾਂਤੀ ਦੇ ਵਿੱਚ ਇੱਕ ਵੱਡੀ ਹੋਰ ਇੱਕ ਨਵੀਂ ਪਹਿਲ, ਇੱਕ ਨਵੀਂ ਪੰਜਾਬ ਦੇ ਲੋਕਾਂ ਵਾਸਤੇ ਸੁਵਿਧਾ, ਐਮਰਜੈਂਸੀ ਮਰੀਜ਼ਾਂ ਵਾਸਤੇ।
भाई, ये मेरा यहीं पे रखेगा, आ रहा हूँ मैं। ना ना, मैं यहीं पे।
ਕੋਈ ਬੰਦਾ ਰੋਡ ਤੇ ਐਕਸੀਡੈਂਟ ਹੋ ਜਾਏ, ਕੋਈ ਪ੍ਰੈਗਨੈਂਟ ਲੇਡੀ ਹੋਵੇ, ਕੋਈ ਬਰਨ ਦਾ ਕੇਸ ਹੋ ਜਾਏ, ਕੋਈ ਹੋਰ ਮੈਡੀਕਲ ਐਮਰਜੈਂਸੀ ਹੋਵੇ, ਪੰਜਾਬ ਦੇ ਵਿੱਚ 325 ਐਂਬੂਲੈਂਸ ਪਹਿਲਾਂ ਔਰ 46 ਹੋਰ ਕਰਕੇ 371 ਐਂਬੂਲੈਂਸ। ਪਹਿਲਾਂ ਹਰ ਪਿੰਡ ਦੇ ਵਿੱਚ ਜਿਹੜਾ ਹੈਗਾ ਰਿਸਪੌਂਸ ਟਾਈਮ 20 ਮਿੰਟ ਹੈ ਔਰ ਸ਼ਹਿਰਾਂ ਦੇ ਵਿੱਚ 15 ਮਿੰਟ ਹੈ। ਹੋਰ ਘਟ ਕੇ 12 ਤੋਂ
ਮਿੰਟ ਸ਼ਹਿਰ 'ਚ ਰਹਿ ਜਾਏਗਾ ਔਰ ਪਿੰਡਾਂ ਦੇ ਵਿੱਚ ਵੀ ਜਿਹੜਾ 20 ਮਿੰਟ ਤੋਂ ਘੱਟ ਕੇ ਸਾਡੀ ਕੋਸ਼ਿਸ਼ ਆ ਕਿ 15 ਮਿੰਟ ਤੇ ਆ ਜਾਏ। ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਖੁਦ ਆਉਣਾ ਸੀ, ਬਟ ਉਹਨਾਂ ਦੀ ਮਜਬੂਰੀ ਕਰਕੇ ਅਚਾਨਕ ਜਿਹੜਾ ਸੀਗਾ ਇੱਕ ਸਰਕਮਸਟੈਂਸਸ ਕਰਕੇ ਉਹਨਾਂ ਨੂੰ ਜਿਹੜਾ ਸੀਗਾ ਉਹ ਨਹੀਂ ਆ ਸਕੇ, ਤੇ ਮੈਂ ਉਹਨਾਂ ਦੇ ਬਿਹਾਫ ਦੇ ਉੱਤੇ ਸਾਰੀਆਂ ਐਂਬੂਲੈਂਸ ਜਿਹੜੀਆਂ ਹੈਗੀਆਂ, ਇਹ ਅਸੀਂ ਫਲੈਗ ਆਫ ਕਰਾਂਗੇ। ਇਹ ਸਾਰੀਆਂ ਐਂਬੂਲੈਂਸ ਹਾਈ ਟੈਕ ਐਂਬੂਲੈਂਸਸ ਹੈ। ਇਹਨਾਂ ਦੇ ਵਿੱਚ ਸਾਰੀ basic life support, trained man power ਔਰ ਜਿਹੜੇ ਜ਼ੈਨ ਪਲੱਸ ਵਾਲੇ ਸਾਡੇ ਜਿਹੜੀ ਸਰ 108 ਦੇ ਨੰਬਰ ਦੇ ਨਾਲ ਹੀ ਸਾਰੀਆਂ ਇੰਟੈਗਰੇਟਡ ਹੈ, GPS enabled ਹੈ। ਤੋ ਇਹਦੇ ਨਾਲ ਪੰਜਾਬ ਦੇ ਲੋਕਾਂ ਨੂੰ ਜਿਹੜੀਆਂ ਐਮਰਜੈਂਸੀ ਸਹੂਲਤਾਂ ਹੋਰ ਵਧੀਆ ਮਿਲਣਗੀਆਂ।
ਸਮਾਨਾ, ਸਮਾਨਾ।
ਹਾਂ, ਉਹ ਮੈਂ ਕਰ ਰਿਹਾ। ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਸਮਾਣਾ ਗਏ ਸੀ। ਤੁਹਾਨੂੰ ਪਤਾ ਹੋਵੇਗਾ ਕਿ ਪਿੱਛੇ ਉੱਥੇ ਇੱਕ ਬਹੁਤ ਭਿਆਨਕ ਹਾਦਸਾ ਹੋਇਆ ਸੀ, ਜਿਹਦੇ ਵਿੱਚ ਇੱਕ ਟੈਂਕਰ ਦੇ ਵਿੱਚ, ਕੈਂਟਰ ਜਿਹੜਾ ਹੁੰਦਾ ਰੇਤੇ ਵਾਲਾ, ਔਰ ਇੱਕ ਸਕੂਲ ਦੀ ਜਿਹੜੀ ਵੈਨ ਸੀ, ਉਹਦੇ 'ਚ ਐਕਸੀਡੈਂਟ ਹੋਇਆ ਸੀਗਾ, ਜਿਹਦੇ 'ਚ 7 ਬੱਚੇ ਜਿਹੜੇ ਸੀਗੇ ਉਹ ਉਹਨਾਂ ਦੀ ਜਾਨ ਗਈ ਉਹਦੇ ਵਿੱਚ। ਬਹੁਤ ਦੁਖਦਾਈ ਘਟਨਾ ਸੀ। ਮਾਨਯੋਗ ਮੁੱਖ ਮੰਤਰੀ ਸਾਹਿਬ ਉਹਨਾਂ ਦੇ ਪੇਰੈਂਟਸ ਨੂੰ ਮਿਲ ਕੇ ਆਏ ਸੀ ਔਰ ਉਹਨਾਂ ਨੇ ਜਿਹੜੀਆਂ 7 ਐਂਬੂਲੈਂਸਸ ਹੈ, ਉਹ ਉਹਨਾਂ 7 ਬੱਚਿਆਂ ਨੂੰ ਡੈਡੀਕੇਟ ਕੀਤੀਆਂ ਜਾਣਗੀਆਂ ਔਰ ਉਸ ਜਿਹੜੇ ਹੈਗੇ ਆ ਸਮਾਣੇ ਦੇ ਏਰੀਏ ਦੇ ਵਿੱਚ ਉਹਨਾਂ ਨੂੰ ਡਿਪਲਾਈ ਕੀਤਾ ਜਾਏਗਾ। 11 ਐਂਬੂਲੈਂਸ ਪਟਿਆਲੇ ਦੇ ਵਿੱਚ, 4 ਲੁਧਿਆਣੇ ਦੇ ਵਿੱਚ, 3 ਫਤਿਹਗੜ੍ਹ ਸਾਹਿਬ, ਬਾਕੀ ਸਾਰੇ 23 ਜ਼ਿਲ੍ਹਿਆਂ ਦੇ ਵਿੱਚ ਕਿਤੇ ਇੱਕ ਹੈ, ਕਿਤੇ ਦੋ ਹੈ, ਡਿਪੈਂਡਿੰਗ ਔਨ ਜਿੱਥੇ ਉਹਨਾਂ ਦੀ ਜਿਹੜੀ ਹੈਗੀ ਆ ਡਿਸਟੈਂਸ ਜੋ ਆਲਰੇਡੀ ਅਵੇਲੇਬਿਲਟੀ ਆ। ਤੇ ਇਸ ਤੋਂ ਬਾਅਦ ਜਿਹੜਾ ਹੈਗਾ ਸਾਡਾ ਜਿਹੜੀ 371 ਐਂਬੂਲੈਂਸਸ, ਉਹ ਦਿਨ ਰਾਤ ਪੰਜਾਬ ਦੇ ਲੋਕਾਂ ਨੂੰ ਜਿਹੜੀਆਂ ਹੈਗੀਆਂ ਸਿਹਤ ਸਹੂਲਤਾਂ ਦੇਣਗੀਆਂ, ਐਮਰਜੈਂਸੀ ਸੇਵਾਵਾਂ ਦੇਣਗੀਆਂ। ਸੋ ਮੈਂ ਇੱਕ ਵਾਰੀ ਸਾਰੇ ਮੀਡੀਆ ਦਾ, ਆਪਣੇ ਸਾਰੇ ਸਹਿਯੋਗੀਆਂ ਦਾ, ਕਿਉਂਕਿ ਸੀਐਮ ਹਰਿਆਣਾ ਨੇ ਇੱਥੋਂ ਟੇਕ ਆਫ ਕਰਨਾ, ਇਸ ਕਰਕੇ ਥੋੜ੍ਹਾ ਜਿਹਾ ਟਾਈਮ ਦਾ ਕੰਸਟ੍ਰੇਂਟ ਹੈ, ਤੇ ਮੈਂ ਇੱਕ ਵਾਰੀ ਫਿਰ ਤੁਹਾਡਾ ਮੀਡੀਆ ਦਾ ਉਚੇਚੇ ਤੌਰ ਤੇ ਧੰਨਵਾਦ ਕਰਦਾ ਕਿ ਤੁਸੀਂ ਇੰਨੀ ਗਰਮੀ ਦੇ ਵਿੱਚ, ਔਰ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਹੀਟ ਸਟ੍ਰੋਕ ਜਿਹੜਾ ਹੈਗਾ ਆਪਣਾ ਧਿਆਨ ਰੱਖੋ। ਜਿਵੇਂ ਇੱਥੇ ਪੀਣ ਦੇ ਪਾਣੀ ਦਾ ਬੰਦੋਬਸਤ ਕੀਤਾ ਗਿਆ, ਪਾਣੀ ਪੀਓ, ਹਲਕੇ ਰੰਗ ਦੇ ਕੱਪੜੇ ਪਾਓ ਔਰ ਥੋੜ੍ਹੀ ਥੋੜ੍ਹੀ ਦੇਰ ਬਾਅਦ ਪਾਣੀ ਪੀਂਦੇ ਰਹਿਣਾ ਚਾਹੀਦਾ, ਲੱਸੀ, ਨਿੰਬੂ ਪਾਣੀ। ਇਹ ਮੇਰੀ ਸਾਰਿਆਂ ਨੂੰ ਬੇਨਤੀ ਹੈ ਜੀ, ਜਦੋਂ ਗਰਮੀ ਹੋਵੇ ਜਾਂ ਛਤਰੀ ਦਾ ਇਸਤੇਮਾਲ ਕਰੋ, ਜਿਹੜੇ ਮਜ਼ਦੂਰ ਆ ਕੱਪੜਾ ਗਿੱਲਾ ਕਰਕੇ ਸਿਰ ਤੇ ਰੱਖ ਸਕਦੇ ਆ। ਆਪਣਾ ਧਿਆਨ ਰੱਖੋ ਜੀ, ਟੇਕ ਕੇਅਰ ਐਂਡ ਹੋਪਫੁਲੀ ਆਪਾਂ ਫਿਰ ਬੜੀ ਜਲਦੀ ਜਿਹੜੇ ਨਵੇਂ ਸਾਡੇ ਇਨੀਸ਼ੀਏਟਿਵ ਹੈ, ਬਹੁਤ ਸਾਰੇ ਨਵੇਂ ਹਸਪਤਾਲ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਚਮਕੌਰ ਸਾਹਿਬ ਦਾ ਔਰ ਸਾਡੇ 7-8 ਹਸਪਤਾਲ ਜਿਹੜੇ ਹੈਗੇ ਆ ਉਹ ਬਿਲਕੁਲ ਮੁਕੰਮਲ ਹੈ, ਉਹਨਾਂ ਦੇ ਮੈਨ ਪਾਵਰ ਦੀ ਡਿਪਲੋਇਮੈਂਟ ਚੱਲ ਰਹੀ ਆ। ਬਹੁਤ ਜਲਦੀ ਆਪਾਂ ਮਿਲਾਂਗੇ। ਬਹੁਤ ਬਹੁਤ ਧੰਨਵਾਦ। ਹੁਣ ਆਪਾਂ ਐਂਬੂਲੈਂਸਸ ਨੂੰ ਫਲੈਗ ਆਫ ਕਰਾਂਗੇ। Thank you very much.
ਬਹੁਤ ਬਹੁਤ ਧੰਨਵਾਦ। ਹੁਣ ਮੈਂ ਬੇਨਤੀ ਕਰਾਂਗਾ ਮਾਨਯੋਗ ਕੈਬਨਿਟ ਮੰਤਰੀ ਜੀ ਨੂੰ ਕਿ ਉਹ ਐਂਬੂਲੈਂਸਾਂ ਨੂੰ ਝੰਡੀ ਦਿਖਾਉਣ ਦੀ ਰਸਮ ਅਦਾ ਕਰਨ। ਉਹਨਾਂ ਦੇ ਨਾਲ ਮਾਨਯੋਗ chairman Punjab Health System Corporation Shri Raman Behl ji, Shri Anurag Kundu ji, ਮਾਨਯੋਗ ਪ੍ਰਮੁੱਖ ਸਕੱਤਰ ਸਿਹਤ ਤੇ ਪਰਿਵਾਰ ਭਲਾਈ ਵਿਭਾਗ ਸ਼੍ਰੀ ਕੁਮਾਰ ਰਾਹੁਲ ਜੀ, MD PHSC Shri Amit Talwar ji, director health Hatinder, director ਪਰਿਵਾਰ ਭਲਾਈ ਡਾਕਟਰ ਜਸਵਿੰਦਰ, ਡਾਇਰੈਕਟਰ ESI doctor Jaspreet Kaur ਅਤੇ ਡਾਕਟਰ ਪਵਨਪ੍ਰੀਤ ਕੌਰ, ਡਾਇਰੈਕਟਰ ਪ੍ਰੋਕਿਉਰਮੈਂਟ ਇਸ ਮੌਕੇ ਸਟੇਜ ਤੇ ਹਾਜ਼ਰ ਹਨ। ਇੱਥੇ ਮੈਂ ਆਪ ਸਭ ਨੂੰ ਦੱਸਣਾ ਚਾਹਾਂਗਾ ਕਿ ਇਹ ਐਂਬੂਲੈਂਸ ਸੇਵਾ ਹੁਣ ਤੱਕ ਕਰੀਬ 30 ਲੱਖ ਦੇ ਲਗਭਗ ਮਰੀਜ਼ਾਂ ਨੂੰ ਸਮੇਂ ਸਿਰ ਸਿਹਤ ਸਹੂਲਤਾਂ ਮੁਹੱਈਆ ਕਰਵਾ ਚੁੱਕੀਆਂ ਹਨ, ਜਿਸ ਨਾਲ ਅਨੇਕਾਂ ਲੋਕਾਂ ਦੀ ਕੀਮਤੀ ਜਾਨ ਬਚ ਸਕੀ ਹੈ। ਪੰਜਾਬ ਸਰਕਾਰ ਵੱਲੋਂ ਚਲਾਈਆਂ ਜਾ ਰਹੀਆਂ ਐਂਬੂਲੈਂਸਾਂ ਵਿੱਚ 331 ਬੇਸਿਕ ਲਾਈਫ ਸਪੋਰਟ ਵਾਲੀਆਂ ਐਂਬੂਲੈਂਸਾਂ ਹਨ ਅਤੇ 25 ਐਡਵਾਂਸ ਲਾਈਫ ਸਪੋਰਟ ਸਿਸਟਮ ਵਾਲੀਆਂ ਐਂਬੂਲੈਂਸਾਂ ਹਨ। ਮੌਜੂਦਾ ਸਮੇਂ ਸ਼ਹਿਰੀ ਖੇਤਰਾਂ ਵਿੱਚ ਐਂਬੂਲੈਂਸ 15 ਮਿੰਟ ਵਿੱਚ ਦੇ ਐਵਰੇਜ ਸਮੇਂ ਵਿੱਚ ਪੇਸ਼ੈਂਟ ਕੋਲ ਪਹੁੰਚ ਜਾਂਦੀ ਹੈ, ਜਦਕਿ ਪੇਂਡੂ ਖੇਤਰਾਂ ਵਿੱਚ 20 ਮਿੰਟ ਦੇ ਕਰੀਬ ਪਹੁੰਚ ਜਾਂਦੀ ਹੈ। ਅੱਜ ਦੇ ਇਸ ਨਵੀਆਂ ਐਂਬੂਲੈਂਸਾਂ ਨਾਲ ਇਹ ਸਮਾਂ ਘਟ ਕੇ 10 ਤੋਂ 12 ਮਿੰਟ ਅਤੇ ਵੱਧ ਤੋਂ ਵੱਧ 15 ਮਿੰਟ ਦੇ ਕਰੀਬ ਪੇਂਡੂ ਖੇਤਰਾਂ ਵਿੱਚ ਹੋਣ ਦੀ ਸੰਭਾਵਨਾ ਹੈ। ਐਂਬੂਲੈਂਸ ਵਾਲਿਆਂ ਨੂੰ ਬੇਨਤੀ ਹੈ ਕਿ ਥੋੜ੍ਹਾ ਤੇਜ਼ੀ ਨਾਲ ਨਿਕਲਣ। ਅਗਲੇ ਲੋਟ ਵਾਲਿਆਂ ਨੂੰ ਵੀ ਤੋਰ ਦਿਓ ਕਿਰਪਾ ਕਰਕੇ। ਲਗਾਤਾਰ ਚਲਾਓ ਜੀ।
ਸਿਹਤ ਤੰਦਰੁਸਤ ਮਿਸ਼ਨ ਤੋਂ ਡਿਪਟੀ ਡਾਇਰੈਕਟਰ, thanks ਉਹਨਾਂ ਦਾ।
ਠੀਕ ਹੈ।
ਪੰਜਾਬ ਸਰਕਾਰ ਵੱਲੋਂ ਲੋਕਾਂ ਦੀ
18ਵੇਂ ਨੰਬਰ ਤੇ ਗੁਰਮਹਿੰਦਰ ਸਿੰਘ, additional special thanks.
Punjab ਸਰਕਾਰ ਵੱਲੋਂ ਲੋਕਾਂ ਦੀ ਸਿਹਤ ਲਈ ਕਈ ਇਨੀਸ਼ੀਏਟਿਵ ਲਏ ਗਏ ਹਨ। ਇਸ ਤੋਂ ਇਲਾਵਾ ਪੰਜਾਬ ਸਰਕਾਰ ਵੱਲੋਂ ਸੂਬੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਜਾ ਰਿਹਾ ਹੈ, ਤਾਂ ਜੋ ਸੂਬੇ ਵਿੱਚੋਂ ਨਸ਼ਿਆਂ ਦਾ ਖਾਤਮਾ ਕੀਤਾ ਜਾ ਸਕੇ। ਇੱਕ ਮਿੰਟ ਲਈ ਰੋਕ ਲਓ ਜੀ। ਬੱਤਰਾ ਜੀ, ਰੋਕੋ, ਰੋਕੋ ਇਹਨਾਂ ਨੂੰ, ਰੋਕ ਦਿਓ, ਰੋਕ ਦਿਓ, ਰੋਕ ਦਿਓ।
सर, हरियाणा का सीएम साहब आ रहे हैं, उनकी सीएम वो आ रही है।
2 ਮਿੰਟ ਚ ਨਿਕਲ ਰਹੇ ਸਰ, ਨਿਕਲ ਰਹੇ ਸਰ।
मैं
ਇੱਧਰ ਇੱਧਰ ਐਂਬੂਲੈਂਸਾਂ ਨਿਕਲ ਜਾਊਂਗੀ ਸ਼ਾਂਤੀ ਨਾਲ।
सर, कारकेड को आने नहीं देंगे, वो उसको जल्दी करवा और दूसरी सुनो, एक अनाउंसमेंट ये करो कि जैसे ये कारकेड साफ हो जाता है, खाली करो टेंट उंट,
ਕਰਵਾ ਰਹੇ, ਬਸ ਆ ਨਿਕਲ ਗਏ। ਬੱਤਰਾ ਜੀ, ਮੈਂ ਨਾਲ ਦੀ ਨਾਲ ਖਾਲੀ ਕਰਾ ਦੇਣਾ। ਬੱਤਰਾ ਜੀ,
प्लीज रोको मत सर।
ਆਪਣਾ ਸਾਇਰਨ ਬੰਦ ਕਰਕੇ ਕਿਰਪਾ ਕਰਕੇ ਆਓ ਤੇ ਲੰਘ ਜਾਓ ਇੱਥੋਂ ਛੇਤੀ।
ये farmer का फिर इशू।
ਟੋਟਲ 46, 46, ਟੋਟਲ 46 ਐਂਬੂਲੈਂਸ ਹੈ। ਇਹ ਸਾਰੇ ਪੰਜਾਬ 'ਚ ਜਾਣਗੀਆਂ, ਬਾਕੀ ਸਾਰੇ ਪੰਜਾਬ ਵਿੱਚ ਜਾਣਗੀਆਂ। ਪਹਿਲਾਂ ਵੀ ਸਾਡੇ ਕੋਲੇ 325 ਐਂਬੂਲੈਂਸ ਹੈ ਤੇ ਹੁਣ ਇਹ ਵੱਧ ਕੇ 371 ਹੋ ਜਾਣਗੀਆਂ। ਪਹਿਲਾਂ ਸਾਡਾ ਰਿਸਪੌਂਸ ਟਾਈਮ ਸ਼ਹਿਰ ਵਿੱਚ 15 ਮਿੰਟ ਹੈ, ਪਿੰਡਾਂ 'ਚ 20 ਮਿੰਟ ਹੈ। ਹੋਪਫੁਲੀ ਸ਼ਹਿਰਾਂ 'ਚ 12 ਮਿੰਟ ਹੋ ਜਾਏਗਾ ਔਰ ਪਿੰਡਾਂ ਦੇ ਵਿੱਚ 15 ਮਿੰਟ ਹੋ ਜਾਏਗਾ। ਲੋਕਾਂ ਨੂੰ ਜਿਹੜਾ ਗੋਲਡਨ ਆਰ ਹੁੰਦਾ, ਜਿਹੜਾ ਪਹਿਲਾ ਘੰਟਾ ਹੁੰਦਾ, ਉਹਨੂੰ ਗੋਲਡਨ ਆਰ ਕਹਿੰਦੇ ਆ। ਚਾਹੇ ਐਕਸੀਡੈਂਟ ਹੋ ਜਾਏ, ਜਿਵੇਂ ਤੁਸੀਂ ਦੇਖਿਆ ਕੱਲ੍ਹ ਇੱਕ ਬੜਾ ਦਰਦਨਾਕ ਹਾਦਸਾ ਹੋਇਆ, ਕੋਈ ਜਿਸ ਤਰ੍ਹਾਂ ਕੋਈ ਲੜਾਈ ਦੇ ਵਿੱਚ ਕੋਈ ਫਾਇਰ ਦੀ ਇੰਸੀਡੈਂਸ ਹੋ ਜਾਏ, ਬਿਲਡਿੰਗ ਕਲੈਪਸ ਹੋ ਜਾਏ, ਕੋਈ ਵੀ ਐਮਰਜੈਂਸੀ ਹੋਵੇ, ਤੇ ਉਹਦੇ ਵਿੱਚ ਜਿਹੜਾ ਪਹਿਲਾ ਘੰਟਾ ਹੁੰਦਾ ਉਹਨੂੰ ਗੋਲਡਨ ਆਰ ਕਹਿੰਦੇ ਆ।
ਫੜ ਲੈ ਯਾਰ, ਮਾਈਕ ਫੜ ਲੈ।
ਜੇ 15 ਮਿੰਟ ਦੇ ਵਿੱਚ ਐਂਬੂਲੈਂਸ ਉੱਥੇ ਪਹੁੰਚ ਜਾਏ ਜਾਂ 10 ਮਿੰਟ ਵਿੱਚ ਪਹੁੰਚ ਜਾਏ ਤੇ ਅੱਧੇ ਘੰਟੇ ਦੇ ਵਿੱਚ ਪੇਸ਼ੈਂਟ ਹਸਪਤਾਲ ਪਹੁੰਚ ਜਾਏ, ਤਾਂ ਉਹਦੇ ਸਰਵਾਈਵਲ ਦੇ ਚਾਂਸਸ ਬਹੁਤ ਜ਼ਿਆਦਾ ਹੁੰਦੇ ਆ, ਚਾਹੇ ਰੋਡ ਐਕਸੀਡੈਂਟਸ ਹੋਣ ਜਾਂ ਕੋਈ ਵੱਡਾ ਹੋਰ ਐਕਸੀਡੈਂਟ ਹੋਵੇ।
ਡਾਕਟਰ ਸਾਹਿਬ, ਆਬਾਦੀ ਦੇ ਹਿਸਾਬ ਨਾਲ ਕਿੰਨੀਆਂ ਐਂਬੂਲੈਂਸ ਹੈਗੀਆਂ ਪਰ ਉਹਦੇ ਹਿਸਾਬ ਨਾਲ?
ਸਰ ਜੈਨ ਪਲੱਸ।
ਹਾਂ, ਜਨ ਪਲੱਸ ਜਿਹੜੀ 108 ਐਂਬੂਲੈਂਸ ਹੈ, ਉਹਦੇ ਨਾਲ ਸਾਡਾ ਹੈਗਾ ਜੀ, ਉਹ ਸਾਰਾ ਇਹਨੂੰ ਰਨ ਕਰਦੇ ਆ। ਉਹਨਾਂ ਦਾ ਇੱਕ ਪਲੇਟਫਾਰਮ ਬਣਿਆ ਹੋਇਆ, ਉਹਦੇ ਚੋਂ ਜਿਹੜੀਆਂ ਜਿਵੇਂ ਪੁਰਾਣੀਆਂ ਐਂਬੂਲੈਂਸ ਹੁੰਦੀਆਂ, ਉਹਨਾਂ ਨੂੰ ਅਸੀਂ ਫੇਜ਼ ਆਊਟ ਕਰੀ ਜਾਂਦੇ ਹਾਂ, ਨਵੀਆਂ ਹਾਈ ਟੈਕ ਐਂਬੂਲੈਂਸਸ। ਇਹ ਐਕਚੁਅਲੀ ਅਸੀਂ ਪਿਛਲੇ ਸਾਲ ਵੀ ਦਿੱਤੀਆਂ ਸੀ ਜੁਲਾਈ ਦੇ ਵਿੱਚ, ਇਸ ਸਾਲ ਵੀ ਦਿੱਤੀਆਂ। ਇਹ ਇੱਕ ਲਗਾਤਾਰ ਪ੍ਰੋਸੈਸ ਹੋਣੀ ਚਾਹੀਦੀ ਹੈ ਕਿ ਜਿਹੜੀਆਂ ਉਹਨਾਂ ਨੂੰ ਅਪਗ੍ਰੇਡ ਕਰਕੇ ਨਵੀਆਂ ਐਂਬੂਲੈਂਸਸ ਆਉਣੀਆਂ ਚਾਹੀਦੀਆਂ।
ਜਨਸੰਖਿਆ ਦੇ ਆਧਾਰ ਤੇ ਕਿੰਨੀਆਂ ਐਂਬੂਲੈਂਸ ਹੈਗੀਆਂ ਆਪਣੇ ਕੋਲ punjab 'ਚ ਸਰ?
ਓਵਰਆਲ ਸਰ, punjab ਦੇ ਵਿੱਚ ਕਿੰਨੀਆਂ ਐਂਬੂਲੈਂਸਾਂ ਦੀ ਲੋੜ ਹੈ? ਹੁਣ ਤੱਕ ਕਿੰਨੀਆਂ ਬੇੜੇ ਦੇ ਵਿੱਚ?
ਆਪਣੇ 371 ਹੈਗੀਆਂ। ਮੈਂ ਜਦੋਂ ਦੱਸਿਆ ਵੀ ਉਹਦੇ ਜਿਹੜਾ ਲੋਡ ਤੇ ਆਪਾਂ ਜਿੰਨੀਆਂ ਮਰਜ਼ੀ ਕਰ ਸਕਦੇ ਹਾਂ, ਬਟ 371 ਸਾਡੇ ਕੋਲ ਹੈਗੀਆਂ। ਉਹਦਾ ਸਾਡਾ ਰਿਸਪੌਂਸ ਟਾਈਮ ਜਿਹੜਾ ਹੈਗਾ ਉਹ 15 ਤੋਂ 20 ਮਿੰਟ ਆ। I think it's already satisfactory. This is best, one of the best in the country ਔਰ ਮੇਰਾ ਖਿਆਲ ਪੂਰੇ ਮਤਲਬ ਐਜ਼ ਪਰ ਇੰਟਰਨੈਸ਼ਨਲ ਸਟੈਂਡਰਡ ਹੈਗਾ, ਬਟ ਸਾਡੀ ਕੋਸ਼ਿਸ਼ ਇਹ ਆ ਕਿ ਵਿਦਇਨ 10 ਮਿੰਟਸ ਪਹੁੰਚੇ।
ਡਾਕਟਰ ਸਾਹਿਬ, ਸੁਵਿਧਾਵਾਂ ਕੀ ਕੀ ਹੈ ਜੇ ਅਗਰ ਐਂਬੂਲੈਂਸ ਦੀ ਗੱਲ ਕੀਤੀ ਜਾਵੇ ਅੰਦਰ?
ਹਾਂ, ਇਹਦੇ ਵਿੱਚ ਸਾਰੀ ਜਿਹੜਾ ਹੈਗਾ ਨਾ ਜੀ, ਜਿੰਨਾ ਤੁਹਾਡੇ ਮਤਲਬ ਆਕਸੀਜਨ ਹੈ ਇਹਦੇ ਵਿੱਚ, ਜਿਹੜਾ ਇੱਕ ਅੰਬੋ ਬੈਗ ਹੁੰਦਾ, ਜਿਹੜੀ ਲਾਈਫ ਸਪੋਰਟ ਹੈ, ਜੇ ਬੰਦੇ ਨੂੰ ਲੋੜ ਪੈ ਗਈ, ਸਾਹ ਨਹੀਂ ਆ ਰਿਹਾ, ਉਹਦੇ ਨਾਲ ਸਾਹ ਦਿੱਤਾ ਜਾ ਸਕਦਾ। ਸਾਰੀਆਂ ਐਮਰਜੈਂਸੀ ਮੈਡੀਸਨ ਹੈ, ਟ੍ਰੇਨਡ ਮੈਨ ਪਾਵਰ ਹੈ। ਤੇ ਇੱਕ ਅਸੀਂ ਐਡੀਸ਼ਨਲ ਫੀਚਰ ਇਹ ਕੀਤਾ ਸੀਗਾ ਕਿ ਕਈ ਵਾਰੀ ਜਦੋਂ ਪਿੰਡ ਤੋਂ ਐਂਬੂਲੈਂਸ ਚੱਲਦੀ ਆ, ਉਹ ਹਸਪਤਾਲ ਪਹੁੰਚਦੇ ਪਹੁੰਚਦੇ ਬੱਚਾ ਹੋ ਜਾਂਦਾ ਸੀ ਡਿਲੀਵਰੀ ਕੇਸਸ ਦੇ ਵਿੱਚ, ਤੇ ਉਹਦੀ ਅਸੀਂ ਐਕਸਟਰਾ ਕਿੱਟ ਦਿੱਤੀ ਆ ਉਹਦੇ ਵਿੱਚ। ਤੇ ਇਹ ਕਈ ਵਾਰੀ ਸਾਡੇ ਨਾਲ ਹੋਇਆ ਵੀ ਹੈ ਇਹ ਕਿ ਬਹੁਤ ਵਾਰੀ ਉਹਦੀ ਇੰਟੈਂਸ਼ਨ ਨਹੀਂ ਹੈ, ਡਿਲੀਵਰੀ ਐਂਬੂਲੈਂਸ ਦੇ ਵਿੱਚ ਨਹੀਂ ਹੋਣੀ ਚਾਹੀਦੀ, ਬਟ ਜਿਵੇਂ ਤੁਸੀਂ ਦੇਖ ਰਹੇ ਹੋ ਕਿਤੇ ਮਤਲਬ ਕਿ ਸੜਕ ਤੇ ਹੋ ਰਹੀ ਹੈ ਜਾਂ ਦਰਖਤ ਦੇ ਨੀਚੇ ਹੋ ਰਹੀ ਹੈ ਕਈ ਸਟੇਟਸ ਦੇ ਵਿੱਚ। ਸਾਡੇ ਘੱਟੋ ਘੱਟ ਇਹ ਹੋ ਗਿਆ ਵੀ ਐਂਬੂਲੈਂਸ ਵਿੱਚ ਬੰਦਾ ਜਾ ਰਿਹਾ ਹੁੰਦਾ ਤੇ ਉੱਥੇ ਜਾ ਕੇ ਬਾਕੀ ਸਾਰੀ ਕੇਅਰ ਵੀ ਹੋ ਜਾਂਦੀ ਹੈ ਤੇ ਸੇਫ ਡਿਲੀਵਰੀ ਵੀ ਹੋ ਜਾਂਦੀ ਹੈ, ਤੇ ਉਹਦੇ 'ਚ ਅਸੀਂ ਇੱਕ ਸਪੈਸ਼ਲ ਕਿੱਟ ਹੁੰਦੀ ਹੈ, ਉਹ ਦੇ ਦਿੱਤੀ।
ਡਾਕਟਰ ਸਾਹਿਬ, ਕੁਝ ਐਂਬੂਲੈਂਸ ਰਿਪਲੇਸ ਵੀ की गई है जो पहले चल रही थी?
ਸਰ, ਦੇਸ਼ 'ਚ ਅਸੀਂ ਕਿੰਨਵੇਂ ਸਥਾਨ ਤੇ ਆ ਡਾਕਟਰ ਸਾਹਿਬ?
ਹਾਂ, ਉਹ ਵੀ ਉਹ ਸਾਰੀਆਂ ਰਿਪਲੇਸ ਹੋਣਗੀਆਂ। ਇਸ ਵੇਲੇ ਸਾਰੀਆਂ ਚੱਲ ਰਹੀਆਂ, ਉਹਨਾਂ ਨੂੰ ਗ੍ਰੈਜੂਅਲੀ ਅਸੀਂ ਉਹਨਾਂ ਦਾ ਪੂਰਾ ਐਨਾਲਿਸਿਸ ਕਰਕੇ ਉਹਨਾਂ ਨੂੰ ਫੇਜ਼ ਆਊਟ ਕਰ ਰਹੇ ਹਾਂ ਜਿਹੜੀਆਂ ਅਨਫਿਟ ਹੈ।
ਡਾਕਟਰ ਸਾਹਿਬ, ਦੇਸ਼ 'ਚ ਅਸੀਂ ਕਿੰਨਵੇਂ ਸਥਾਨ ਤੇ ਆ? ਅਗਰ ਜਿਹੜਾ ਤੁਸੀਂ ਰਿਸਪੌਂਸ ਕਹਿ ਰਹੇ ਹੋ 15 ਮਿੰਟ ਦਾ, ਦੇਸ਼ 'ਚ ਅਸੀਂ ਕਿੰਨਵੇਂ ਸਥਾਨ ਤੇ ਆ?
ਨਹੀਂ, ਸਟਾਫ ਸਾਰਾ ਨਵਾਂ ਰਿਕਰੂਟ ਕੀਤਾ ਜੀ ਸਟਾਫ।
ਹੋਰ ਕਿਤੇ ਸਟੇਟਾਂ 'ਚ ਕਿੰਨਾ ਹੈ time?
We are the best ਜੀ।
ਅੱਛਾ,
ਇੱਕ ਸਰ, ਕਰੋਨਾ ਦੇ ਮਾਮਲੇ ਮੁੜ ਤੋਂ ਦੇਸ਼ ਦੇ ਵਿੱਚ ਵਧਣੇ ਸ਼ੁਰੂ ਹੋ ਗਏ, punjab ਦੇ ਕੀ ਹਾਲਾਤ?
ਮੈਂ ਤੁਹਾਨੂੰ ਮੈਂ
0026 ਇਨੋਵਾ ਗੱਡੀ ਹਟਾਉਣ ਦੀ ਕਿਰਪਾਲਤਾ ਕਰੋ ਜਲਦੀ।
ਉਹ ਵਾਈਟ ਹੋ ਰਹੀ ਬਾਈ, ਰੁਕ ਜਾਓ।
ਅੱਛਾ ਸਰ, ਇੱਕ ਇਹ ਦੱਸ ਦਿਓ,
ਮੈਂ
ਕੀ ਕਰ ਰਹੇ ਯਾਰ?
ਥੋੜਾ ਡਿਫਾਈਨ ਕਰ ਦਿਓ ਸਰ, ਜੈਨ ਪਲੱਸ ਤੋਂ ਤੁਸੀਂ ਹਾਇਰ ਕੀਤੀਆਂ ਜਾਂ ਫਿਰ ਕੀ ਸਰਕਾਰ ਦਾ ਕੀ ਰੋਲ ਹੈਗਾ, ਕਿੰਨੇ ਪੈਸੇ ਇਨਵੈਸਟ ਹੋਏ ਇਹਦੇ,
ਨਹੀਂ, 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 let me clear it, let me clear it. ਜਿਹੜੀ ਜੈਨ ਹੈ ਉਹ ਇੱਕ ਸਰਵਿਸ ਏਜੰਸੀ ਹੈ ਜਿਹੜੀ ਉਹਨੂੰ ਚਲਾਉਂਦੀ ਹੈ। ਐਂਬੂਲੈਂਸ ਸਰਕਾਰ ਦੀਆਂ, ਪਹਿਲਾਂ ਵੀ ਸਾਰੀਆਂ ਐਂਬੂਲੈਂਸ ਸਰਕਾਰ ਦੀਆਂ ਸੀਗੀਆਂ। ਐਂਬੂਲੈਂਸ ਪ੍ਰਾਪਰਟੀ ਸਰਕਾਰ ਦੀ ਹੈ। ਉਹ ਸਿਰਫ ਤੇ ਸਿਰਫ ਜਿਹੜੇ ਆਪਰੇਸ਼ਨਸ ਆ, ਉਹ ਮੇਨਟੇਨੈਂਸ ਐਂਡ ਆਪਰੇਸ਼ਨਸ, ਉਹ ਜੈਨ ਪਲੱਸ ਦਾ ਹੈਗਾ।
ਮੰਤਰੀ ਜੀ, ਜਿਹੜੇ
ਕਿੰਨਾ ਬਜਟ?
ਇੱਕ ਸਰ, ਆਪਾਂ 350 ਵਾਲਾ ਸਮਾਗਮ ਮਨਾ ਰਹੇ ਹਾਂ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ।
ਕਰੋਨਾ ਦੇ ਹਾਲਾਤ ਨੇ, ਉਹਨਾਂ ਨੂੰ ਲੈ ਕੇ ਕੀ ਕੁਝ ਕਹਿਣਾ ਚਾਹੋਗੇ
ਐਸਜੀਪੀਸੀ ਦਾ ਕਹਿਣਾ ਹੈ ਕਿ ਇਹ ਕੰਮ ਜਿਹੜਾ ਹੈਗਾ ਐਸਜੀਪੀਸੀ ਦਾ ਹੈ, ਸਰਕਾਰ ਇਹ ਕੰਮ ਨਹੀਂ ਕਰਦੀ।
ਅੱਛਾ, ਸੀਐਮ ਸਾਹਿਬ ਦਾ ਕਨਵਾਏ ਆ ਗਿਆ ਥੋੜਾ ਜਿਹਾ ਆਪਣਾ ਨਾ, ਹਰਿਆਣਾ ਸੀਐਮ ਨੇ ਫਲਾਈ ਤੋਂ ਟੇਕ ਆਫ ਕਰਨਾ
ਫਲਾਈ ਕਰਨਾ ਉਹਨਾਂ ਨੇ।
ਜੀ?
ਤੇ ਆਪਾਂ ਫਿਰ ਕਰ ਲਾਂਗੇ। ਤੁਸੀਂ ਤੁਹਾਨੂੰ ਸਾਰੇ, you are cordially
ਠੀਕ ਹੈ।
ਇੱਕ ਸਰ, ਜਿਸ ਤਰੀਕੇ ਨਾਲ ਆਪਾਂ 350 ਵਾਲਾ ਸਮਾਗਮ ਮਨਾ ਰਹੇ ਹਾਂ, ਐਸਜੀਪੀਸੀ ਦਾ ਕਹਿਣਾ ਹੈ ਸਰਕਾਰ ਦਾ ਕੰਮ ਨਹੀਂ ਹੈ, ਐਸਜੀਪੀਸੀ ਦਾ ਕੰਮ ਹੈ।
invited ਤੁਹਾਨੂੰ punjab ਭਵਨ। ਤੁਹਾਨੂੰ ਪਿਛਲੇ ਸਮਾਗਮ ਯਾਦ ਹੈ ਜੀ? ਆਪਣੇ ਸੀਐਮ, ਆਪਣੇ ਪੀਐਮ ਬੈਠੇ ਹੋਏ ਸੀ ਉੱਥੇ, ਅਗਲੀ ਸੀਟ ਤੇ ਕੌਣ ਬੈਠੇਗਾ, ਸਾਰਾ ਕੁਝ ਤੁਹਾਨੂੰ ਯਾਦ ਹੈ ਨਾ ਜੀ? ਇਹ ਜਦੋਂ ਇਹ ਸਾਰਾ ਐਸਜੀਪੀਸੀ ਨੂੰ ਹੁਣ ਕਿਉਂ ਯਾਦ ਆਇਆ ਜੀ? ਜਦੋਂ ਬਾਦਲ ਸਾਹਿਬ ਸੀਗੇ, ਬਾਦਲ ਸਾਹਿਬ ਹੁੰਦੇ ਸੀ ਕਿ ਨਹੀਂ ਹੁੰਦੇ ਸੀ? ਉਹ ਵੀ ਸੀਐਮ ਸੀ punjab ਦੇ ਨਾ ਜੀ। ਉਦੋਂ ਕਿਉਂ ਨਹੀਂ ਇਹਨਾਂ ਨੇ ਕਿਹਾ ਵੀ ਇਹ ਸਾਡਾ ਐਸਜੀਪੀਸੀ ਦਾ ਹੈਗਾ? ਹੁਣ ਕੀ ਦਿੱਕਤ ਹੋ ਗਈ ਜੀ?
ਕਿਹੋ ਜਿਹੀ ਰਾਜਨੀਤੀ ਕਰ ਰਹੇ ਆ? ਐਸਜੀਪੀਸੀ ਧਾਰਮਿਕ ਬੋਡੀ ਹੈ, ਐਸਜੀਪੀਸੀ ਨੂੰ ਮਿੰਨੀ ਪਾਰਲੀਮੈਂਟ ਆਫ ਸਿੱਖਸ ਕਹਿੰਦੇ ਆ। ਉਹਨਾਂ ਨੂੰ ਤਾਂ ਨਹੀਂ ਰਾਜਨੀਤੀ ਨਹੀਂ ਕਰਨੀ ਚਾਹੀਦੀ, ਪੋਲੀਟੀਸ਼ੀਅਨ ਤਾਂ ਕਰਨ ਜੀ, ਮਤਲਬ ਪੋਲੀਟੀਸ਼ੀਅਨ ਤਾਂ ਰਾਜਨੀਤੀ ਕਰਨਗੇ, ਐਸਜੀਪੀਸੀ ਕਿਉਂ ਰਾਜਨੀਤੀ ਕਰ ਰਹੀ ਹੈ?
ਸਰ, ਰਾਜਾ ਵੜਿੰਗ ਅਫੀਮ ਦੀ ਖੇਤੀ ਦੀ ਵਕਾਲਤ ਬਾਰ-ਬਾਰ ਕਰ ਰਹੇ ਨੇ, ਇਹਦੇ ਤੇ ਤੁਹਾਡਾ ਕੀ ਕਹਿਣਾ ਜੀ?
ਯਾਰ, ਰਾਜਾ ਵੜਿੰਗ ਜੀ ਮੰਤਰੀ ਰਹੇ ਇੱਥੇ, 5 ਸਾਲ ਇਹਨਾਂ ਦੀ ਸਰਕਾਰ ਰਹੀ ਹੈ। ਕੀ ਇਹਨਾਂ ਨੂੰ ਕੋਈ ਨਵੀਂ ਕੋਈ ਇਹਨਾਂ ਨੂੰ ਚਾਨਣ ਹੋਇਆ? ਇਹਨਾਂ ਦੇ ਦਿਮਾਗ 'ਚ ਕੋਈ ਨਵੀਂ ਨਵੀਂ ਬੱਤੀ ਜਾਗੀ ਆ? ਇਹਨਾਂ ਦੀ ਰਾਜਸਥਾਨ ਦੇ ਵਿੱਚ ਸਰਕਾਰ ਸੀ, ਉੱਥੇ ਇਹਨਾਂ ਨੇ ਬੰਦ ਕਰਤਾ। ਸਾਰੇ ਦੇਸ਼ ਵਿੱਚ ਕਾਂਗਰਸ ਦੀ ਸਰਕਾਰ ਸੀ, ਸਾਰੇ ਰਾਜਾਂ ਵਿੱਚ ਸਰਕਾਰ ਸੀ, ਤੇ ਪਹਿਲਾਂ ਇਹਨਾਂ ਨੇ ਗੈਂਗਸਟਰ ਕਿਉਂ ਬਣਾਏ ਜੀ? ਇਹਨਾਂ ਨੇ ਪਹਿਲਾਂ ਚਿੱਟੇ ਤੇ ਕਿਉਂ ਲਾਇਆ ਬੱਚਿਆਂ ਨੂੰ ਜੀ? ਇਹਨਾਂ ਦੀ 5 ਸਾਲ ਸਰਕਾਰ ਸੀਗਾ, ਆ ਕਰ ਦੇਣੀ ਸੀ ਜੀ, ਇੰਨਾ ਹੀ ਸੌਖਾ ਇਲਾਜ ਸੀਗਾ। ਇਹਨਾਂ ਨੂੰ ਕਹੋ ਜੀ, ਇੱਕ ਤਾਂ ਇਤਿਹਾਸ ਪੜ੍ਹੋ, ਇੱਕ ਜਿਹੜੀਆਂ ਓਪੀਅਮ ਵਾਰਸ ਹੋਈਆਂ ਉਹਦੇ ਬਾਰੇ ਪੜ੍ਹੋ। ਤੁਸੀਂ ਜੋ ਤੁਹਾਡਾ ਰਾਜਸਥਾਨ ਵਿੱਚ ਤੁਹਾਡੀ ਆਪਣੀ ਸਰਕਾਰ ਸੀ, ਉੱਥੇ ਤੁਸੀਂ ਉੱਥੇ ਭੁੱਕੀ ਦੇ ਠੇਕੇ ਕਿਉਂ ਬੰਦ ਕੀਤੇ, ਉਹ ਪੜ੍ਹੋ। ਕੁਛ ਤਾਂ ਪੜ੍ਹ ਲਓ, ਨਹੀਂ ਤਾਂ ਮੇਰੇ ਕੋਲ, ਮੈਂ ਡਾਕਟਰ ਹਾਂ, ਮੇਰੇ ਕੋਲ ਆ ਜਾਣ, ਮੈਂ ਸਮਝਾ ਦਊਂਗਾ ਸਾਰਾ ਜੀ। ਇੱਕ ਵਧੀਆ ਇਨੀਸ਼ੀਏਟਿਵ ਹੈ ਯੁੱਧ ਨਸ਼ਿਆਂ ਵਿਰੁੱਧ। ਅਸੀਂ ਉਹਨਾਂ ਨੂੰ ਸਕਿੱਲ ਨਾਲ ਜੋੜ ਰਹੇ ਹਾਂ, ਇੱਕ ਨਸ਼ੇ ਦੀ ਬਜਾਏ ਦੂਜੇ ਨਸ਼ੇ ਨਾਲ ਨਹੀਂ ਜੋੜ ਰਹੇ। ਅਸੀਂ ਉਹਨਾਂ ਨੂੰ ਕੰਮ ਨਾਲ ਜੋੜ ਰਹੇ ਹਾਂ, ਸਪੋਰਟਸ ਨਾਲ ਜੋੜ ਰਹੇ ਹਾਂ, ਯੋਗਾ ਕਰਾ ਰਹੇ ਹਾਂ, ਉਹਨਾਂ ਨੂੰ ਕੰਮ ਸਿਖਾ ਕੇ ਕੰਮ ਤੇ ਲਾ ਰਹੇ ਹਾਂ। ਅਸੀਂ ਨਸ਼ੇੜੀ ਪੁੱਤਾਂ ਨੂੰ ਕਮਾਊ ਪੁੱਤ ਬਣਾਉਣ ਦੀ ਗੱਲ ਕਰਦੇ ਹਾਂ, ਇਹ ਕਹਿੰਦੇ ਰੱਖੋ ਤਾਂ ਨਸ਼ੇੜੀ। ਇਹਨਾਂ ਨੂੰ ਤਾਂ ਆਦਤ ਪਈ ਹੋਈ ਹੈ ਜੀ ਲੋਕਾਂ ਨੂੰ ਨਸ਼ੇੜੀ ਰੱਖ ਕੇ ਵੋਟਾਂ ਲੈਣ ਦੀ। ਇਹ ਨਸ਼ੇ ਵੰਡ ਕੇ ਇਲੈਕਸ਼ਨ ਲੜਦੇ ਆ, ਇਹ ਸ਼ਰਾਬ ਵੰਡ ਕੇ ਇਲੈਕਸ਼ਨ ਲੜਦੇ ਆ, ਪੈਸੇ ਵੰਡ ਕੇ। ਅਸੀਂ ਉਹਦਾ ਵਿਰੋਧ ਕਰਕੇ ਇਲੈਕਸ਼ਨ ਲੜਦੇ ਆ ਔਰ ਲੋਕ ਸਾਨੂੰ ਸਾਥ ਦਿੰਦੇ ਆ ਔਰ ਜਿੱਤਦੇ ਆ ਔਰ ਜਿੱਤਾਂਗੇ। ਬਹੁਤ ਬਹੁਤ ਧੰਨਵਾਦ।
ਠੀਕ ਹੈ, ਬਿਲਕੁਲ। ਜਿਸ ਢੰਗ ਦੇ ਨਾਲ ਅੱਜ ਵੱਡਾ ਇਨੀਸ਼ੀਏਟਿਵ ਹੈ ਸਰ।
ਸਾਰੇ ਮੀਡੀਆ ਵਾਲੇ ਸਾਥੀਆਂ ਨੂੰ ਬੇਨਤੀ ਹੈ ਕਿ ਉਹ punjab ਭਵਨ ਆ ਕੇ।